ਸਾਡੇ ਨਾਲ ਨਾ ਮਿਸਤਰੀ ਹਰਪ੍ਰੀਤ ਸਿੰਘ ਪੁੱਤਰ ਬਲਵੀਰ ਸਿੰਘ, ਵਾਸੀ ਖੋਖਰ ਰੋਡ ਮਾਨਸਾ। ਤੇ ਮਿਸਤਰੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਸਾਡੇ ਕੋਲੇ ਆਏ ਹੋ, ਤੁਸੀਂ ਕੀ ਕੰਮ ਕਰਦੇ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਐਗਰੀਕਲਚਰ ਦਾ ਕੰਮ ਕਰਦਾ ਹਾਂ, ਹਲ ਤਵੀਆਂ ਵਗੈਰਾ, ਟਰਾਲੀਆਂ ਵਗੈਰਾ ਦਾ ਕੰਮ ਕਰਦਾ ਜੀ।
ਅੱਛਾ।
ਖੋਖਰ ਰੋਡ ਦੇ ਉੱਤੇ।
ਅੱਛਾ, ਤੇ ਇੱਕ ਤੁਹਾਡਾ ਝਗੜਾ ਹੈਗਾ ਭਗਵੰਤ ਸਮਾਓ, ਜਿਹੜਾ ਕਿ ਇਹ ਦਲਿਤਾਂ ਦਾ ਆਗੂ ਦੱਸਦਾ ਹੈ ਵੀ ਮੈਂ ਲੋਕਾਂ ਦੇ ਕੰਮ ਕਰਾਉਣਾ ਹੈ, ਤੇ ਸਾਨੂੰ ਕੱਲ ਪਤਾ ਲੱਗਿਆ ਹੈ ਕਿ ਤੁਹਾਡਾ ਕੋਈ ਸੋਨੇ ਦਾ ਹਾਰ ਸੀ ਸਾਢੇ ਤਿੰਨ ਤੋਲਿਆਂ ਦਾ ਤੇ ਇੱਕ ਲੋਹੇ ਦਾ ਗੇਟ ਸੀ ਬਣਵਾਇਆ ਇਹਨੇ। ਇਹ ਕੀ ਰੌਲਾ ਤੁਹਾਡਾ?
ਇਹ ਰੌਲਾ ਅਮ, ਬਾਈ ਜੀ, ਇਹ ਇੱਕ ਨਾ ਬੂਟਾ ਸਿੰਘ ਹੈ ਜੀ ਪੁੱਤਰ ਕੌਰ ਸਿੰਘ, ਉਹ ਛੋਟੀ ਮਾਨਸਾ ਰਹਿੰਦਾ ਜੀ।
ਜੀ ਜੀ।
ਮੇਰੀ ਉਹਦੇ ਰਾਹੀਂ ਇਹਦੇ ਨਾਲ ਲਿਹਾਜ਼ ਪੈ ਗਈ ਜੀ।
ਜੀ।
ਤੇ ਇਹ ਦੋਨੇ ਇਨਸਾਨ ਬੂਟਾ ਸਿੰਘ ਨੂੰ ਨਾਲ ਲੈ ਕੇ ਇਹ ਮੇਰੀ ਵਰਕਸ਼ਾਪ ਤੇ ਆ ਗਏ ਜੀ।
ਹੂੰ। ਹੂੰ।
ਇਹ ਕਹਿਣ ਲੱਗਿਆ ਵੀ ਮੈਨੂੰ ਹਰਪ੍ਰੀਤ ਪੈਸਿਆਂ ਦੀ ਲੋੜ ਪੈ ਗਈ, ਜਦ ਮੈਨੂੰ ਪੈਸੇ ਦੇ ਦੇ।
ਹੂੰ। ਹੂੰ।
ਤੇ ਮੈਂ ਬੂਟਾ ਸਿੰਘ ਨੂੰ ਕਿਹਾ, ਬੂਟਾ ਸਿੰਘ ਦੇਖ, ਤੁਹਾਡੇ ਨਾਲ ਮੇਰੀ ਮਿੱਤਰਤਾ ਲਿਹਾਜ਼ ਹੈ ਵੀ ਵੀਰੇ ਯਾਰ, ਮੇਰੇ ਕੋਲੇ ਪੈਸੇ ਤਾਂ ਨਹੀਂ ਹੈਗੇ ਇਸ ਟਾਈਮ ਦੇ ਉੱਤੇ, ਚਲੋ ਵੀ ਮੈਂ ਮੇਰੇ ਕੋਲੇ ਇੱਕ ਮੇਰੇ ਘਰ ਵਾਲੇ ਦਾ ਸੋਨੇ ਦਾ ਹਾਰ ਹੈ, ਤੁਸੀਂ ਇਹ ਮੈਥੋਂ ਲੈ ਲਓ ਤੇ ਤੁਸੀਂ ਮੈਨੂੰ ਛੁਡਾ ਕੇ ਦੇ ਦਿਓ।
ਬਿਲਕੁਲ। ਹੂੰ। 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 ਹੂੰ।
ਤੇ ਇਹ ਬੂਟਾ ਸਿੰਘ ਦੀ ਹਾਜ਼ਰੀ ਦੇ ਵਿੱਚ ਭਗਵੰਤ ਸਿੰਘ ਸਮਾਓ ਜਦੋਂ ਇਹ ਲੈ ਗਿਆ, ਹਾਰ ਲੈ ਗਿਆ, ਬੂਟਾ ਸਿੰਘ ਵੀ ਨਾਲ ਤੇ ਮੈਂ ਵੀ ਨਾਲ ਚਲਾ ਗਿਆ।
ਹੂੰ। ਹੂੰ। ਹੂੰ।
ਜਦੋਂ ਅਸੀਂ ਉਹ ਅਮ, ਸੋਨੇ ਵਾਲੇ ਦੇ ਉੱਥੇ ਤੋਂ ਆਪਣਾ ਅ, ਜਿਹੜੇ ਫੈਂਸ ਕਰਦੇ ਨੇ ਹਾਂ, ਉਹਨਾਂ ਦੇ ਕੋਲੇ ਰੱਖਣ ਗਏ ਤਾਂ ਉਹਨਾਂ ਨੇ ਆਧਾਰ ਕਾਰਡ ਦੀ ਮੰਗ ਕੀਤੀ।
ਮਥੂਟ ਬੈਂਕ। ਹੂੰ।
ਮੈਂ ਕਿਹਾ ਵੀ ਵੀਰੇ, ਮੇਰੇ ਕੋਲ ਤਾਂ ਹੈ ਨਹੀਂ।
ਹੂੰ।
ਮੈਂ ਸਮਾਉ ਸਾਹਿਬ ਨੂੰ ਕਿਹਾ ਵੀ ਤੁਸੀਂ, ਉਹ ਕਹਿੰਦੇ ਵੀ ਮੇਰੇ ਕੋਲੇ ਵੀ ਹੈ ਨਹੀਂ ਕੋਈ, ਬਟੂਆ ਬਟੂਆ ਮੇਰਾ ਡਿੱਗਿਆ ਹੋਇਆ।
ਹੂੰ।
ਤੇ ਉਸ ਤੋਂ ਬਾਅਦ ਬੂਟਾ ਸਿੰਘ ਦਾ ਜਿਹੜਾ ਉਹ ਆਈਡੀ ਕਾਰਡ ਜਾਂ ਆਧਾਰ ਕਾਰਡ ਉੱਥੇ ਵਗੈਰਾ ਉਹ ਲਾਤਾ ਜੀ ਉਹਨਾਂ ਨੇ।
ਹੂੰ।
ਮੈਂ ਬੂ- ਅਹ ਜੋ ਲਾਤਾ ਜੀ, ਇਹਨਾਂ ਨੇ ਉੱਥੇ ਪੱਚੀ ਹਜ਼ਾਰ ਰੁਪਏ ਮੇਰੇ ਹਿਸਾਬ ਨਾਲ ਲੈਤਾ ਜੀ।
ਹੂੰ।
ਪੱਚੀ ਹਜ਼ਾਰ ਰੁਪਏ ਜਦੋਂ ਉੱਥੋਂ ਨੇ ਲੈ ਲਿਆ, ਚਲੋ ਮੈਨੂੰ ਕਹਿੰਦੇ ਵੀ ਤੈਨੂੰ ਛੁਡਾ ਕੇ ਦੇ ਦਾਂਗੇ।
ਹੂੰ।
ਇਹ ਦੋਨੇ ਜਣੇ ਉੱਥੋਂ, ਮੈਂ ਆਪਦੇ ਘਰ ਨੂੰ ਆ ਗਿਆ, ਇਹ ਦੋਨੇ ਜਣੇ ਇੱਧਰ ਨੂੰ ਆ ਗਏ ਜੀ।
ਹੂੰ।
ਤੇ ਉਸ ਤੋਂ ਬਾਅਦ ਮੈਂ ਬੂਟਾ ਸਿੰਘ ਨੂੰ ਕਈ ਵਾਰੀ ਬੂਟਾ ਸਿੰਘ ਨੂੰ ਬੇਨਤੀ ਕੀਤੀ ਵੀ ਯਾਰ ਤੂੰ ਦਬਾ ਕੇ ਲਗਿਆ ਹੈ, ਜੇ ਤੇਰਾ ਫਰਜ਼ ਬਣਦਾ ਹੈ, ਜਿਵੇਂ ਮੇਰਾ ਲੈ ਕੇ ਗਏ ਹੋ ਮੇਰਾ ਉਵੇਂ ਜਿਵੇਂ ਵਾਪਸ ਕਰੋ।
ਹੂੰ। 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 ਹੂੰ।
ਤੇ ਮੈਂ ਹੁਣ ਤੱਕ ਘਰੇ ਵੀ ਇਹੀ ਲਾਰਾ ਲਾਉਂਦਾ ਆਇਆ ਜੀ ਵੀ ਚਲੋ ਅੱਜ ਆਜੂ, ਕੱਲ ਆਜੂ, ਕਿਉਂ ਲੇਡੀ ਨੂੰ ਹਰ ਇੱਕ ਨੂੰ ਹੁੰਦਾ ਇਸ ਸੋਨੇ ਦਾ ਮੋਹ ਹੁੰਦਾ ਹੈ।
ਹੂੰ। ਬਿਲਕੁਲ, ਹੂੰ।
ਤੇ ਪਰ ਮੈਂ ਘਰਦਿਆਂ ਤੋਂ ਵੀ ਓਹਲਾ ਰੱਖਿਆ ਵੀ ਇਹ ਕੰਮ ਚਲੋ ਯਾਰੀ ਦੋਸਤੀ ਹੈ, ਵੀ ਮੋੜ ਜਾਣਗੇ, ਮੋੜ ਜਾਣਗੇ।
ਹੂੰ। ਹੂੰ।
ਅੱਜ ਤੁਸੀਂ ਐਂ ਲਾ ਲਓ ਜੀ, ਸੋਨੇ ਦਾ ਜਿਹੜਾ ਰੇਟ ਹੈ, ਕੀ ਰੇਟ ਹੋ ਗਿਆ ਜੀ ਮੇਰਾ ਉਹ?
ਹੂੰ। ਕਰੀਬ ਲੱਖ ਰੁਪਏ ਹੋ ਗਿਆ।
ਹਾਂ, ਲੱਖ ਰੁਪਏ ਵਾਂਗੂ ਤੋਲਾ ਹੋਇਆ ਜੀ। ਅੱਜ ਜਿਹੜਾ ਮੈਂ ਯਾਰੀ ਦੋਸਤੀ ਦੇ ਵਿੱਚ ਮੈਂ ਬੂਟਾ ਸਿੰਘ ਨੂੰ ਬੇਨਤੀ ਕਰੀ, ਹੁਣ ਇਹ ਲੀਡਰ ਹੈ ਜੀ, ਨਾ ਤਾਂ ਇਹਦੇ ਮੈਂ ਖਿਲਾਫ ਬੋਲ ਸਕਦਾ।
ਹੂੰ। ਕਿਹਦੇ?
ਭਗਵੰਤ ਸਿੰਘ ਸਮਾਉ ਦੇ।
ਹਾਂਜੀ।
ਇਹ ਜਦੋਂ ਮੈਂ ਖਿਲਾਫ ਨਹੀਂ ਬੋਲ ਸਕਦਾ, ਕੀ ਪਤਾ ਇਹ ਮੇਰੇ ਤੇ ਵੀ ਕੋਈ ਬਲੇਮ ਗਲਤ ਲਾ ਦੇ, ਐਸੇ ਦਾ ਪਰਚਾ ਕਰਾ ਸਕਦਾ ਹੈ।
ਬਿਲਕੁਲ। ਬਿਲਕੁਲ।
ਤੇ ਪਰ ਮੈਂ ਬੂਟਾ ਸਿੰਘ ਨੂੰ ਵੀ ਬੇਨਤੀ ਕੀਤੀ ਹੈ ਵੀ ਬੂਟਾ ਸਿੰਘ, ਜਿਵੇਂ ਯਾਰ ਤੂੰ ਲੱਗਿਆ ਹੈ, ਤਾਂ ਮੇਰਾ ਉਵੇਂ ਜਿਵੇਂ ਹਾਰ ਵਾਪਸ ਕਰਾ ਦੇ ਹੁਣ।
ਹੂੰ। ਨਹੀਂ, ਲੈ ਕੇ ਨਹੀਂ ਗਿਆ ਬੂਟਾ ਸਿੰਘ, ਜਿਵੇਂ ਦਬਾ ਕੇ ਗਿਆ।
ਨਹੀਂ, ਹਾਂ, ਜਿਵੇਂ ਦਵਾ ਕੇ ਲਗਿਆ ਜੀ, ਹਾਂਜੀ।
ਹਾਂ।
ਮੈਂ ਬੂਟਾ ਸਿੰਘ ਨੂੰ ਤਾਂ ਇਹੀ ਬੇਨਤੀ ਕਰੀ ਵੀ ਬਾਈ ਤੂੰ ਉਹਦੇ ਨਾਲ ਆਇਆ ਸੀ, ਤੇਰਾ ਫਰਜ਼ ਬਣਦਾ ਤੂੰ ਦਵਾ ਮੈਨੂੰ।
ਬੂਟਾ ਨਾਲ ਖੜਾ ਤੁਹਾਡੇ?
ਬੂਟਾ ਸਿੰਘ ਨਾ ਮੇਰੇ- ਮੈਂ ਬੂਟਾ ਸਿੰਘ ਨੂੰ ਦੋ ਤਿੰਨ ਵਾਰ ਕਹਿ ਕਹਿ ਚੁੱਕਾ ਜੀ। ਬੂਟਾ ਸਿੰਘ ਮੈਨੂੰ ਬਸ ਇਹ ਕਹਿੰਦਾ, ਬਾਈ ਜੀ ਜਿੱਥੇ ਤੂੰ ਕਹੇਗਾ ਮੈਂ ਤੇਰੇ ਨਾਲ ਨਾ ਦੇਖ, ਮੇਰੇ ਸਾਹਮਣੇ ਇਹ ਹਾਰ ਤੇਰਾ ਲੈ ਕੇ ਗਿਆ, ਜਿਵੇਂ ਤੇਰਾ ਹਾਰ ਤੇਰੇ ਘਰੋਂ ਲੈ ਕੇ ਗਏ ਹੈ, ਤਾਂ ਮੈਂ ਤੇਰਾ ਦਬਾਉਣ ਦੀ ਕੋਸ਼ਿਸ਼ ਕਰੂੰਗਾ।
ਮੈਂ ਨਾਲ ਖੜਾ। ਹੂੰ। ਤੇ ਇਹ ਫਿਰ ਪੈਸਾ ਦੇ ਜਿਹੜਾ ਸਮਾਉ ਹੈ, ਲਾਰੇ ਲਾਉਂਦਾ ਰਿਹਾ?
ਲਾਰੇ, ਹਾਂਜੀ, ਇਹ ਮੈਂ ਮੈਂ ਕਈ ਵਾਰੀ ਪੁੱਛਿਆ, ਬਸ ਲਾਰੇ ਲਾਉਂਦਾ ਰਿਹਾ ਜੀ। ਮੈਂ ਬੂਟਾ ਨੂੰ, ਉਹ ਕਹਿੰਦਾ ਬਾਈ ਜੇ ਗਾਹਾਂ ਤੋਂ ਸਮਾਉ ਮੋੜੂਗਾ ਤਾਂ ਮੈਂ ਤੇਰੇ ਪੈਸੇ ਮੋੜ ਸਕਦਾ।
ਹੂੰ।
ਹੁਣ ਉਹ ਮੇਰਾ ਹਾਰ ਵੀ ਗਿਆ ਜੀ, ਮੈਨੂੰ ਅਮ, ਅਹ, ਉਹਦਾ ਜੀ ਨਿਲਾਮ ਹੋ ਗਿਆ ਜੀ ਮੇਰੇ ਹਿਸਾਬ ਨਾਲ ਤਾਂ, ਜਦੋਂ ਮੇਰੀ ਆਈਡੀ ਨਹੀਂ ਲੱਗੀ, ਮੈਨੂੰ ਕੀ ਪਤਾ ਜੀ ਕਿ
ਅੱਛਾ, ਬੈਂਕ ਵਾਲਿਆਂ ਨੇ ਉਹ ਵੀ ਰੱਖ ਲਿਆ। ਤੇ ਦੂਸਰਾ ਸੁਣਨ ਵਿੱਚ ਆਇਆ ਵੀ ਉਹਨੇ ਇੱਕ ਗੇਟ ਬਣਵਾਇਆ ਤੁਹਾਡੇ ਤੋਂ।
ਹਾਂ, ਗੇਟ ਬਣਵਾਇਆ ਸੀਗਾ ਜੀ।
ਹਾਂ, ਲੋਹੇ ਦਾ।
ਹਾਂਜੀ, ਲੋਹੇ।
ਉਹਦੇ ਵੀ ਪੈਸੇ ਰਹਿੰਦੇ ਆ?
ਹਾਂਜੀ, ਉਹ ਤਾਂ ਫਿਰ, ਅਹ, ਜਦੋਂ ਇਹ ਐਡਾ ਵੱਡਾ ਹੋ ਗਿਆ ਜੀ, ਮੁੜ ਕੇ ਫਿਰ ਮੈਂ ਪੈਸੇ ਜਿਹੜੇ ਗੇਟ ਦੇ ਸੀ ਉਹ ਵੀ ਨਹੀਂ ਮੰਗੇ ਜੀ, ਲਿੱਤੇ ਨੀ।
ਹੂੰ। ਦਿੱਤੇ ਨਹੀਂ?
ਹਾਂਜੀ। ਮੈਂ ਹੁਣ ਐ ਮੰਨ ਕੇ ਚਲੋ ਜੀ, ਜਿੱਦੇ ਆ ਕੱਲ ਜਦੋਂ ਵੀਡੀਓ ਪੈ ਗਈ, ਹੁਣ ਸਾਡੇ ਘਰੇ ਵੀ ਕਲੇਸ਼ ਪੈ ਗਿਆ ਜੀ।
ਹੁਣ ਕੀ ਕਹਿ ਜਾਂਦਾ? ਹਾਂ।
ਹੁਣ ਤਾਂ ਬਾਕੀ ਪਤਾ ਲੱਗ ਗਿਆ ਤੁਹਾਡੀ ਵੀਡੀਓ ਪੈਣ ਦੇ ਨਾਲ ਵੀ ਵਾਕਈ ਇਹ ਜਿਹੜਾ ਹਾਰ ਹੈ, ਹੁਣ ਮੈਨੂੰ ਘਰੇ ਵੀ ਦੱਸਣਾ ਪਿਆ ਜੀ, ਹੁਣ ਸਾਡੇ ਘਰੇ ਕਲੇਸ਼ ਹੈ।
ਹੂੰ। ਅੱਛਾ, ਪਹਿਲਾਂ ਚੋਰੀਓਂ ਦੇਤਾ ਤੁਸੀਂ ਇਹਨੂੰ?
ਮੈਂ ਚੋਰੀਓਂ ਕਿ ਮੈਂ ਲੇਡੀ ਨੂੰ ਇਹ ਦੱਸਤਾ ਵੀ ਚਲੋ ਕੋਈ ਗੱਲ ਨਹੀਂ ਬਾਈ, ਮੋੜ ਜਾਣਗੇ, ਅੱਜ ਮੋੜ ਜਾਂਦੇ ਆ, ਕੱਲ ਮੋੜ ਜਾਂਦੇ ਆ।
ਹੂੰ।
ਆਪਾਂ ਲੇਡੀ ਨੂੰ ਕਈ ਵਾਰੀ ਆਪਾਂ ਕਹਿ ਦਿੰਦੇ ਆ ਜੀ, ਉਹ ਯਕੀਨ ਮੰਨਣ ਲੱਗਾ ਵੀ ਬਾਕੀ ਕੋਈ ਲੋੜ ਪੈ ਗਈ ਉਹ।
ਹੂੰ ਇਹ ਜਿਹੜੀ ਪਰਚੀ ਹੈ, ਇਹ ਮਤਲਬ ਜਿਹੜਾ ਸ- ਭਾਈ ਤੋਂ ਬਣਵਾਇਆ ਸੀ ਸੁ- ਸੁਨਿਆਰ ਤੋਂ?
ਇਸ ਹਾਂਜੀ, ਰਾਜਾ ਰਾਮ ਸੁਨਿਆਰ ਕੇ ਤੋਂ ਬਣਾਇਆ ਸੀ ਦਰਵਾਜ਼ੇ ਕੋਲੋਂ।
ਹਾਂ। ਹਾਂ।
ਇਹ ਸਾਢੇ ਤਿੰਨ ਤੋਲਿਆਂ ਦਾ ਹਾਰ ਸੀਗਾ ਜੀ ਮੇਰਾ ਇਹ।
ਸਾਢੇ ਤਿੰਨ ਤੋਲਿਆਂ ਦਾ।
ਹਾਂਜੀ।
ਹੁਣ ਉਹ ਪੱਚੀ ਹਜ਼ਾਰ ਚ ਉਦੋਂ ਧਰਿਆ ਸੀਗਾ, ਉਹ ਪੱਚੀ ਵੀ ਨਹੀਂ ਦਿੰਦਾ ਤੇ ਹੁਣ ਤੇਰਾ ਜਿਹੜਾ ਹਾਰ ਵੀ ਵਿੱਚ ਹੀ ਖੁਰਦ ਬੁਰਦ ਹੋ ਗਿਆ।
ਹਾਰ ਹੁਣ ਐ ਲਾ ਲਓ ਜੀ, ਮੈਂ ਤਾਂ ਚਾਰੇ ਪਾਸੋਂ ਐ ਮੰਨ ਕੇ ਚਲੋ ਵੀ ਅਹ ਲੁੱਟੇ ਹੀ ਗਏ ਜੀ। ਕਿਉਂ ਨਾ ਤਾਂ ਮੈਂ ਹੁਣ ਬੂਟਾ ਸਿੰਘ ਨੂੰ ਕੁਝ ਕਹਿ ਸਕਦਾ ਜੀ, ਨਾ ਹੀ ਇਹ ਲੀਡਰ ਆ, ਨਾ ਮੈਂ ਇਹਨੂੰ ਕੁਝ ਕਹਿ ਸਕਦਾ।
ਹੂੰ।
ਪਰ ਮੇਰੀ ਇਹ ਬੇਨਤੀ ਹੈ ਵੀ ਜੇ ਭਗਵੰਤ ਸਿੰਘ ਸਮਾਉ ਇਹ ਵੀਡੀਓ ਸੁਣਦਾ ਹੈ, ਮੇਰਾ ਵੀਰ ਯਾਰ, ਜੇ ਉਹ ਬੂਟਾ ਸਿੰਘ ਨਾਲ ਲੈ ਕੇ ਹਾਰ ਮੋੜ ਦੇ ਤਾਂ ਮੈਂ ਉਹਦਾ ਧੰਨਵਾਦ ਕਰੂੰਗਾ ਤੇ ਮੇਰੇ ਘਰੇ ਜਿਹੜਾ ਕਲੇਸ਼ ਹੈ ਉਹ ਵੀ ਮਿਟ ਜੂਗਾ।
ਹੂੰ। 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 ਹੂੰ ਹੂੰ।
ਮੈਂ ਇੰਨਾ ਕਹਿੰਦਾ ਹੋਇਆ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹੂੰ। ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਇਹ ਸਨ ਹਰਪ੍ਰੀਤ ਸਿੰਘ ਮਿਸਤਰੀ ਜੀ। ਕੱਲ ਆਪਾਂ ਵੀਡੀਓ ਪਾਈ ਸੀ ਕਿਉਂਕਿ ਜਿਹੜਾ ਭਗਵੰਤ ਸਮਾਉ ਹੈ, ਇਹ ਹਰੇਕ ਕੰਮ ਦੇ ਵਿੱਚ ਪੰਗੇ ਲੈਂਦਾ ਹੈ ਤੇ ਲੋਕਾਂ ਦਾ ਮਸੀਹਾ ਬਣਿਆ ਹੋਇਆ ਹੈ। ਇਹ ਵਿਚਾਰਾ ਮਿਸਤਰੀ ਆ, ਵਰਕਸ਼ਾਪ ਦਾ ਕੰਮ ਕਰਦਾ ਹੈ। ਬੂਟਾ ਸਿੰਘ ਪੁੱਤਰ ਕੌਰ ਸਿੰਘ ਰਾਹੀਂ ਇਹਦੀ ਲਿਹਾਜ਼ ਪੈ ਗਈ। ਉਹਨੇ ਬੂਟੇ ਤੋਂ ਪੈਸੇ ਮੰਗੇ ਸਮਾਉ ਨੇ। ਬੂਟਾ ਕਹਿੰਦਾ ਮੇਰੇ ਕੋਲ ਹੈ ਨਹੀਂ, ਤੇ ਉਹਨੂੰ ਕਹਿਣ ਲੱਗਿਆ ਵੀ ਮੈਨੂੰ ਮਿਸਤਰੀ ਤੋਂ ਦਵਾ ਦੇ, ਹਰਪ੍ਰੀਤ ਤੋਂ ਪੈਸੇ। ਤਾਂ ਬੂਟਾ ਸਿੰਘ ਕਹਿੰਦਾ ਆਪਾਂ ਪੁੱਛ ਲੈਂਦੇ ਆ ਉਹਨੂੰ, ਜਿੰਨੀ ਕਿ ਸਾਡੀ ਬੂਟਾ ਸਿੰਘ ਨਾਲ ਗੱਲ ਹੋਈ ਹੈ। ਤਾਂ ਬੂਟਾ ਸਿੰਘ ਤੇ ਇਹ ਸਮਾਉ ਆ ਜਿਹੜੇ ਹਰਪ੍ਰੀਤ ਕੋਲ ਜਾ ਵੜੇ। ਹਰਪ੍ਰੀਤ ਕਹਿੰਦਾ ਵੀ ਮੇਰੇ ਕੋਲ ਪੈਸੇ ਤਾਂ ਨਹੀਂ ਇੰਨੇ ਹੈਗੇ, ਪੱਚੀ ਹਜ਼ਾਰ ਰੁਪਈਆ, ਤੇ ਤੁਸੀਂ ਹਾਰ ਲੈ ਜਾਓ, ਤੁਹਾਡੇ ਨਾਲ ਦੋਸਤੀ ਹੈਗੀ, ਤੇ ਇਹ ਗਹਿਣੇ ਧਰ ਕੇ ਤੇ ਜਿਹੜਾ ਹੈਗਾ ਤੁਸੀਂ ਪੈਸੇ ਲੈ ਲਓ, ਵੀ ਸਮਾਉ ਨੂੰ ਦਵਾ ਦੇ। ਤੇ ਸਮਾਉ ਆ ਜਿਹੜਾ ਭਗਵੰਤ ਸਮਾਉ, ਉਹ ਸਮੇਤ ਵਿਆਜ ਭਰ ਕੇ ਮੇਰਾ ਹਾਰ ਜਿਵੇਂ ਦਾ ਤਿਵੇਂ ਫੜਾ ਦੇ। ਦੇਖੋ, ਇਮਾਨਦਾਰ ਬੰਦੇ ਦੀ ਜਿਹੜੀ ਹੈਗੀ ਆ ਗੱਲ ਹੈ, ਉਹਨੇ ਸਾਢੇ ਤਿੰਨ ਤੋਲਿਆਂ ਦਾ ਹਾਰ ਫੜਾਤਾ ਤੇ ਪੱਚੀ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਧਰਤਾ। ਤੇ ਬੂਟਾ ਸਿੰਘ ਦੀ ਵੀ ਇਮਾਨਦਾਰੀ ਹੈ, ਉਹਦੇ ਨਾਲ ਜਾ ਕੇ ਵਿਚਾਰਾ ਉਹ ਪੈਸੇ ਦਵਾ ਲਿਆ। ਹੁਣ ਇਹ ਜਦੋਂ ਪੈਸੇ ਮੰਗਦਾ ਆ, ਦੱਸਿਆ ਗਿਆ ਮਿਸਤਰੀ ਨੇ, ਤਾਂ ਉਲਟਾ ਇਹਨੂੰ ਡਰਾਉਂਦਾ ਵੀ ਤੇਰੇ ਤੇ ਐਸਸੀ ਐਕਟ ਦਾ ਪਰਚਾ ਦਰਜ ਕਰਾ ਦੂੰ। ਕਿਉਂ ਕਰਾ ਦੇਂਗਾ ਭਾਈ? ਉਹਦਾ ਪੈਸੇ ਦੇ। ਆ ਆ ਸੁਨਿਆਰ ਦੀ ਪਰਚੀ ਹੈ ਜਿਹੜਾ ਲੈ ਕੇ ਆਇਆ, ਤੇ ਇਹਨੇ ਘਰਦਿਆਂ ਤੋਂ ਚੋਰੀਓਂ ਦਿੱਤਾ ਸੀ ਹਾਰ, ਤੇ ਹੁਣ ਇਹਦੇ ਘਰੇ ਕਲੇਸ਼ ਪੈ ਗਿਆ, ਜਿਹੜੀ ਕੱਲ ਵਾਲੀ ਵੀਡੀਓ ਸੀ। ਤੇ ਇੱਕ ਇਹਨੇ ਦਸ ਫੁੱਟਾ ਚੌੜਾ ਤੇ ਸੱਤ ਅੱਠ ਫੁੱਟ ਉੱਚਾ ਜਿਹੜਾ ਗੇਟ ਲਾਇਆ ਸੀਗਾ, ਪੰਦਰਾਂ ਹਜ਼ਾਰ ਰੁਪਈਆ ਉਹ ਇਹ ਕਹਿੰਦਾ ਵੀ ਮੇਰਾ ਉਹ ਰਹਿੰਦਾ। ਤੇ ਦੇਖੋ, ਤੁਸੀਂ ਗਰੀਬਾਂ ਦੇ ਮਸੀਹੇ ਬਣੇ ਹੋਏ, ਤੇ ਇਹ ਵੀ ਇੱਕ ਗਰੀਬ ਹੈ, ਕਿਰਤੀ ਬੰਦਾ ਵਿਚਾਰਾ। ਚਲੋ ਤੁਸੀਂ ਤਾਂ, ਤੁਹਾਡੇ ਕੋਲ ਤਾਂ ਇੱਕ ਹਥਿਆਰ ਹੈ, ਐਸਸੀ ਕਹਤਾ, ਐਸਸੀ ਕਹਤਾ। ਹੁਣ ਇਹ ਇਹ ਦੱਸ ਕਿਹੜੀ ਕੰਧ 'ਚ ਟੱਕਰਾਂ ਮਾਰੇ? ਇਹ ਇਹ ਨਾ ਐਸਸੀ 'ਚ ਹੈ, ਨਾ ਜਨਰਲ 'ਚ ਹੈ, ਨਾ ਜਿਉਂਦਿਆਂ 'ਚ ਹੈ, ਨਾ ਮਰਦਿਆਂ 'ਚ ਹੈ। ਉਹਨੇ ਕਹੀ ਜਾਂਦਾ ਮੇਰਾ ਵੀ ਨੁਕਸਾਨ ਹੋ ਗਿਆ, ਵਿਚਾਰਾ ਸ਼ਰੀਫ ਬੰਦਾ, ਖੋਖਰ ਰੋਡ ਤੇ ਆਪਦੀ ਵਰਕਸ਼ਾਪ ਕਰਦਾ। ਇਸ ਬੰਦੇ ਨੇ ਕੀ ਗੁਨਾਹ ਕੀਤਾ? ਇਹਨੇ ਇਹੀ ਗੁਨਾਹ ਕੀਤਾ ਵੀ ਉਹਦਾ ਡੰਗ ਲਾਤਾ। ਬੂਟੇ ਨੇ ਕੀ ਗੁਨਾਹ ਕੀਤਾ? ਬੂਟੇ ਨੇ ਇਹੀ ਗੁਨਾਹ ਕੀਤਾ ਵੀ ਇਹਨੂੰ ਪੈਸੇ ਦਵਾਤੇ ਭਗਵੰਤ ਸਮਾਉ ਨੂੰ। ਹੁਣ ਨਾਲੇ ਤਾਂ ਇਹਦਾ ਰੋਸ ਬੂਟੇ ਤੇ ਆ ਵੀ ਯਾਰ ਮੈਂ ਤੇਰੇ ਕਹਿਣ ਤੇ ਪੈਸੇ ਦਿੱਤੇ, ਨਾਲੇ ਇਹ ਘਰੋਂ ਛਿੱਤਰ ਖਾਂਦਾ। ਹੁਣ ਔਰਤਾਂ ਜਿਹੜੀਆਂ ਆਪਦਾ ਸਿਉਣਾ ਕਿਵੇਂ ਬਰਦਾਸ਼ਤ ਕਰ ਲੈਣਗੀਆਂ? ਆ ਗੇਟ ਵਾਲੀ ਗੱਲ ਹੈ ਜਿਹੜੀ ਪੰਦਰਾਂ ਹਜ਼ਾਰ ਰੁਪਏ ਦਾ ਲਾਇਆ ਸੀ, ਉਹ ਕਹਿੰਦਾ ਵੀ ਇਹਦੇ ਘਰੇ ਕੁੱਤੇ ਵੜਦੇ ਸੀਗੇ ਤੇ ਖੁਲਵਾਰਾ ਸੀਗਾ ਤੇ ਆਉਣ ਜਾਣ ਸੀ, ਜਦੋਂ ਪਰਿਵਾਰਕ ਸੰਬੰਧ ਬਣੇ ਸੀਗੇ, ਪਾਰਟੀ 'ਚ ਕੰਮ ਕਰਦਾ ਸੀ। ਇੱਕ ਸੁਣਨ ਵਿੱਚ ਇਹ ਵੀ ਆਇਆ ਬਾਈ ਜੀ ਆਪਣਾ ਸਰਦਾਰ ਹਰਪ੍ਰੀਤ ਸਿੰਘ ਵੀ ਤੂੰ ਇਹਨਾਂ ਨੂੰ ਫੰਡ ਦੀਆਂ ਜਿਹੜੀਆਂ ਪਰਚੀਆਂ ਵੀ ਕਟਾਉਂਦਾ ਰਿਹਾ।
ਫੰਡ ਤਾਂ ਮੈਂ ਇਸ ਕਰਕੇ ਕਟਾਉਂਦਾ ਸੀ, ਚਲੋ ਜੀ ਜਿਵੇਂ ਕਿ ਗਰੀਬਾਂ ਵਾਲੇ ਆਲਾ ਕਹਿੰਦਾ ਵੀ ਯਾਰ ਐਸ ਸੀ ਬੀ ਸੀ ਦਾ ਭਾਈ ਦਾ ਕੋਈ ਇਹ ਮੁੱਦਾ ਚੱਕਦਾ ਹੈ, ਚਲੋ ਆਪਾਂ ਕਹਿੰਦੇ ਸੀ ਵੀ ਚਲੋ ਪਰਚੀ ਆਪਾਂ ਇਸ ਕਰਕੇ ਕਟਾ ਦਿੰਦੇ ਸੀ ਵੀ ਇਹ ਗਰੀਬਾਂ ਦੇ ਉਹਨਾਂ ਦੇ ਲੜਦੇ ਸੀ।
ਹਾਂ, ਅੱਛਾ, ਤੇ ਕਿੰਨੇ ਕੁ ਪੈਸੇ ਦੀ ਪਰਚੀ ਕਟਾਉਂਦੇ ਰਹੇ ਹੋ?
ਹਾਂ, ਪਰਚੀ ਜਿੰਨੇ ਬਸ ਮੰਨ ਕੇ ਚਲੋ ਮੇਰੇ ਕੋਲ ਪਈਆਂ ਹੋਣਗੀਆਂ ਜੀ ਪਰਚੀਆਂ।
ਐਸਟੀਮੇਟ ਕਿੰਨੇ ਕੁ ਪੈਸੇ ਦੇਤੇ?
ਐਸਟੀਮੇਟ ਤੁਸੀਂ ਐਂ ਲਾ ਲਓ ਜੀ, ਮੈਂ ਕਿਤੇ ਮੋੜੇ ਨਹੀਂ ਇਹ।
ਆਹੋ ਵੀ ਕਿੰਨੇ ਕੁ ਪੈਸੇ ਦਿੱਤੇ ਹੋਣਗੇ ਐਸਟੀਮੇਟ ਅੰਦਾਜ਼ਾ ਜਾਂ?
ਐਸਟੀਮੇਟ ਲਾ ਲਓ ਕਿਤੇ ਪੰਜ ਸੌ, ਕਿਤੇ ਹਜ਼ਾਰ, ਕਿਤੇ ਪਰਚੀ ਜਿੰਨੇ ਕੁ ਦੀ ਵੈਸ ਕੱਟਦੀ, ਮੈਂ ਕਿਤੇ ਮੋੜੇ ਨਹੀਂ।
ਅੱਛਾ, ਮੋੜਿਆ ਨਹੀਂ। ਤੇ ਫਿਰ ਹੁਣ ਤੁਸੀਂ ਕਹਿੰਦੇ ਗਰੀਬਾਂ ਦਾ ਮਸੀਹਾ, ਫਿਰ ਇਹ ਪੈਸੇ ਗਰੀਬਾਂ ਤੇ ਲਾਉਂਦਾ ਰਿਹਾ ਕਿ ਬਾਅਦ ਚ ਪਤਾ ਲੱਗਿਆ ਵੀ ਠੱਗੀਆਂ ਮਾਰਦਾ?
ਮੈਨੂੰ ਤਾਂ ਹੋਰ ਹੈ ਜੀ, ਮੈਂ ਨਾ ਤਾਂ ਹੁਣ ਇਸੇ ਗੱਲ ਤੋਂ ਮਤਲਬ ਮੈਂ ਅੰਦਰ ਖਾਤੇ ਚੁੱਪ ਕਰਕੇ ਇਸੇ ਕਰਨੀ ਬਹਿ ਗਿਆ ਸੀਗਾ।
ਹੂੰ
ਠੱਗੀ ਵੀ ਮੇਰੇ ਨਾਲ ਵੱਜ ਗਈ ਤੇ ਉਹ ਗੱਲ ਹੋ ਗਈ ਮੇਰੇ ਨਾਲ, ਕਹਿੰਦੇ ਕੁੱਟੇ ਹੋਏ ਤੇ ਰੋਣ ਵੀ ਨਹੀਂ ਦਿੱਤਾ।
ਹੂੰ ਹੂੰ
ਹੁਣ ਜੇ ਮੈਂ ਬੋਲਦਾ ਸੀ, ਅਗਲਾ ਕਹਿੰਦਾ ਕੱਲ੍ਹ ਤਾਂ ਅਸੀਂ ਇਕੱਠੇ ਖਾਂਦੇ ਪੀਂਦੇ ਸੀ ਯਾਰ। ਮੈਂ ਇਹਨਾਂ ਨੂੰ ਬੇਨਤੀ ਕਰੀ ਵੀ ਵੀਰੇ ਯਾਰ, ਬੂਟਾ ਸਿੰਘ ਨੂੰ ਬਹੁਤ ਵਾਰੀ ਬੇਨਤੀ ਕਰੀ ਵੀ ਵੀਰੇ ਜਿਵੇਂ ਤੁਸੀਂ ਲੈ ਕੇ ਗਏ ਹੋ ਚੀਜ਼ ਜੇ ਦੇ ਦੋ ਤਾਂ ਵਧੀਆ ਗੱਲ ਹੈ, ਨਹੀਂ ਭਾਈ ਹੁਣ ਮੈਂ ਤੁਹਾਡਾ ਕੀ ਕਰ ਦੂੰ, ਤੁਸੀਂ ਲੀਡਰ ਬੰਦੇ ਹੋ, ਮੈਂ ਤੁਹਾਡਾ ਕੀ ਕਰ ਸਕਦਾ।
ਹੂੰ ਹੁਣ ਇਹ ਜਿਹੜਾ ਹਰਪ੍ਰੀਤ ਸਿੰਘ ਹੈ, ਇਹ ਮਾਨਯੋਗ ਐਸਐਸਪੀ ਸਾਹਿਬ ਦੇ ਕੰਪਲੇਂਟ ਦੇ ਕੇ ਆਇਆ ਕਿ ਭਾਈ ਮੈਨੂੰ ਉਲਟਾ ਡਰਾਉਂਦਾ ਉਹ, ਐਸਸੀ ਐਕਟ ਦਾ ਪਰਚਾ ਕਰਾ ਦੂੰਗਾ ਵੀ ਜੇ ਪੈਸੇ ਮੰਗੇ ਜਾਂ ਮਤਲਬ ਕਿਸੇ ਕੋਲੇ ਕਿਹਾ। ਤੇ ਹੁਣ ਇਹਨੇ ਕੰਪਲੇਂਟ ਦਿੱਤੀ ਹੈ ਇੱਕ ਕਪਤਾਨ ਸਾਹਿਬ ਨੂੰ। ਅਸੀਂ ਬੇਨਤੀ ਕਰਦੇ ਹਾਂ ਪੁਲਿਸ ਨੂੰ ਵੀ ਐਜ ਪਰ ਲਾ ਕਾਨੂੰਨ ਮੁਤਾਬਕ ਇਹਦੇ ਤ- ਜਿਹੜੇ ਹੈਗੇ ਤੱਥਾਂ ਨੂੰ ਵਾਚ ਕੇ ਤੇ ਜਿਹੜਾ ਭਗਵੰਤ ਸਮਾਉ ਹੈ, ਗਰੀਬਾਂ ਦਾ ਮਸੀਹਾ ਦੱਸਦਾ, ਉਹਨੇ ਇਹਦੇ ਨਾਲ ਠੱਗੀ ਮਾਰੀ ਹੈ। ਸਾਢੇ ਤਿੰਨ ਤੋਲਿਆਂ ਦਾ ਹਾਰ ਹੈ, ਜਾਂ ਤਾਂ ਇਹਦਾ ਵਿਚਾਰੇ ਦਾ ਉਹ ਵਾਪਸ ਕਰਾਇਆ ਜਾਵੇ ਤੇ ਜਿਹੜਾ ਗੇਟ ਹੈਗਾ ਉਹਦੇ ਪੈਸੇ ਦਵਾਏ ਜਾਣ ਤੇ ਜਾਂ ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਤੇ ਨਾਲ ਇਹਨੇ ਇਹ ਵੀ ਦੱਸਿਆ, ਆਪਾਂ ਕਹਾਈ ਦਿੰਨੇ ਆ, ਕੋਈ ਮੈਂ ਸਿਖਾ ਕੇ ਨਹੀਂ ਲਿਆਇਆ, ਨਾ ਮੈਂ ਇਹਨੂੰ ਜਾਣਦਾ ਵਿਚਾਰੇ ਨੂੰ। ਇਹ ਕਹਿੰਦਾ ਵੀ ਮੈਂ ਉਹਨੂੰ ਕਿਹਾ ਸੀ ਵੀ ਗੇਟ ਮੈਂ ਲਾ ਦਿੰਦਾ, ਵੀ ਮੈਂ ਬਣਵਾਈ ਵੀ ਛੱਡੀ ਤੇ ਆਪਦੀ ਲੇਬਰ ਛੱਡੀ ਤੇ ਮੈਨੂੰ ਕੱਲੇ ਲੋਹੇ ਲੋਹੇ ਦੇ ਪੈਸੇ ਦੇ ਦੀ। ਕੀ ਇਹ ਗੱਲ ਹੋਈ ਹੈ?
ਲੋਹੇ ਦੇ ਪੈਸੇ ਬਾਈ ਜੀ ਗੱਲ ਹੋਈ ਸੀ, ਉਹ ਕਹਿੰਦਾ ਚਲੋ ਮੈਂ ਜਦ ਟੈਟ ਆ ਥੋੜਾ ਜਿਹਾ।
ਹੂੰ ਨਹੀਂ, ਤੁਸੀਂ ਇਹ ਗੱਲ ਕਹੀ ਹੈ ਵੀ ਮੈਂ ਤੋਂ ਤੋਂ ਲੇਬਰ ਨਹੀਂ ਲੈਂਦਾ ਆਪਦੀ?
ਹਾਂਜੀ। ਨਹੀਂ, ਲੇਬਰ ਤਾਂ ਲਿਹਾਜ਼ ਤੌਰ ਦੇ ਉੱਤੇ ਹੀ ਆਪਾਂ ਕਹੀ ਦਿੰਦੇ ਹਾਂ ਵੀ ਜਿਹੜੇ ਬੰਦੇ ਨੇ ਲਿਹਾਜ਼ ਹੋਊ ਉਹ ਤੋਂ ਲੈ ਆਪਾਂ ਲੈ ਹੀ ਨਹੀਂ ਸਕਦੇ ਜੀ।
ਠੀਕ ਹੈ, ਵੀ ਜਿਹੜਾ ਤੇਰਾ ਲੋਹਾ ਲੱਗਿਆ ਦੋ ਢਾਈ ਕੁਇੰਟਲ, ਉਹਦੇ ਪੈਸੇ ਮੰਗੇ।
ਹਾਂਜੀ। ਹਾਂਜੀ। ਹਾਂਜੀ।
ਦੇਖੋ ਬੰਦੇ ਦਾ ਵਿਚਾਰਾ ਅੱਜ ਵੀ ਕਹਿੰਦਾ ਵੀ ਮੈਂ ਉਹਨੂੰ ਕਿਹਾ ਸੀ ਵੀ ਲੇਬਰ ਮੈਂ ਤੈਨੂੰ ਛੱਡੀ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਇਹ ਸਾਡਾ ਪੌਡਕਾਸਟ ਕਰਨ ਦਾ ਇਹ ਮਤਲਬ ਸੀਗਾ ਕਿਉਂਕਿ ਕੱਲ ਵੀਡੀਓ ਪਾਈ ਸੀ, ਉਹਦੇ ਵਿੱਚ ਇਹ ਹੁੰਦਾ ਵੀ ਖਾਨੀ ਮੱਖਣ ਭਾਈ ਕੇ ਦੀ ਭਗਵੰਤ ਸਮਾਉਣਾ ਬਣਦੀ ਨਹੀਂ ਤਾਂ ਪਾਉਂਦਾ, ਉਹ ਵੀ ਕਹੀ ਜਾਂਦਾ ਵੀਡੀਓ ਤੇ ਵੀਡੀਓ, ਵੀਡੀਓ ਤੇ ਵੀਡੀਓ ਪਾਉਂਦਾ। ਤੇ ਅੱਜ ਭਾਈ ਇਹ ਸਾਵਾਂ ਬੰਦਾ ਆ ਗਿਆ ਤੇ ਅਸੀਂ ਭਗਵੰਤ ਸਮਾਉ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਇੱਜ਼ਤ ਨਾਲ ਇਹ ਤੋਂ ਵਿਚਾਰੇ ਤੋਂ ਪੈਸੇ ਲੈ ਕੇ ਗਿਆ, ਹਾਰ ਲੈ ਕੇ ਗਿਆ, ਤੇ ਤਾਂ ਪਰਚੀਆਂ ਲਈ ਫਿਰਦਾ ਮੁਥੂਟ ਬੈਂਕ ਦੀਆਂ। ਬੂਟਾ ਸਿੰਘ ਵੀ ਗਵਾਹ ਹੈ, ਉਹ ਵੀ ਕਹਿੰਦਾ ਵੀ ਹਾਂ ਭਾਈ ਲਈਆਂ, ਜਿਹੜਾ ਵਾਟਰ ਵਰਕਸ ਰੋਡ ਤੋਂ ਉੱਪਰ ਜਾ ਕੇ ਉਹਨਾਂ ਦੀ ਬ੍ਰਾਂਚ ਸੀ, ਹੁਣ ਸ਼ਾਇਦ ਬਦਲੀ ਗਈ, ਤੇ ਇਹ ਤੋਂ ਗੇਟ ਲਵਾਇਆ, ਇਹਨੇ ਕੀ ਮਾੜਾ ਕਰਤਾ? ਸੋ ਜੇ ਸਾਡੀ ਇਸ ਮਾਧਿਅਮ ਰਾਹੀਂ ਬੇਨਤੀ ਹੈ, ਪਹਿਲਾਂ ਤਾਂ ਭਗਵੰਤ ਸਮਾਉ ਨੂੰ ਹੈ ਵੀ ਤੇਰੇ ਨਾਲ ਕੋਈ ਸਾਡਾ ਵੈਰ ਨਹੀਂ, ਵਿਰੋਧ ਨਹੀਂ, ਤੂੰ ਆਪ ਪੰਗੇ ਲੈਣਾ ਤਾਂ ਇਹ ਗੱਲਾਂ ਜਨਤਕ ਹੁੰਦੀਆਂ। ਇਹਦੇ ਗਰੀਬ ਬੰਦੇ ਦੇ ਪੈਸੇ ਦੇ ਵਿਚਾਰੇ ਦੇ। ਤੇ ਦੂਜਾ ਇਹੋ ਜਿਹਾ ਕੰਮ ਧੰਦਾ ਛੱਡ ਦੇ। ਤੀਜਾ ਜੇ ਇਹੋ ਜਿਹੀਆਂ ਠੱਗੀਆਂ ਠੋਰੀਆਂ ਮਾਰਨੀਆਂ ਫਿਰ ਤੁਸੀਂ ਖਹਿਣਾ ਛੱਡ ਦਿਓ ਦੂਜੇ ਲੋਕਾਂ ਨੂੰ। ਹੁਣ ਮੈਨੂੰ ਕਹਿੰਦਾ ਸੀ ਤੇਰੀ ਨਾਨੀ ਚੇਤੇ ਕਰਾ ਦੂੰ, ਤੇ ਮੈਨੂੰ ਲੱਗਦਾ ਵੀ ਨਾਨੀ ਹਰਪ੍ਰੀਤ ਚੇਤੇ ਕਰਾਊਗਾ। ਹੁਣ ਸਾਢੇ ਤਿੰਨ ਤੋਲਿਆਂ ਦਾ ਹਾਰ ਹੈ, ਚੁਰਾਨਵੇਂ ਹਜ਼ਾਰ ਰੁਪਏ ਨੂੰ ਤੋਲਾ ਹੈ, ਕਰੀਬ ਕਰੀਬ ਸਵਾ ਤਿੰਨ ਲੱਖ ਰੁਪਏ ਦਾ ਤਾਂ ਉਹ ਬਣ ਗਿਆ। ਤੇ ਪੰਦਰਾਂ ਹਜ਼ਾਰ ਦਾ ਗੇਟ ਆ, ਚਲੋ ਇਹਨੇ ਲੋਹਾ ਖਰੀਦਿਆ ਸੀ, ਉਹਦਾ ਵਿਆਜ ਵੀ ਜੋੜ ਕੇ ਜੇ ਇੱਕ ਰੁਪਈਆ ਸੈਂਕੜਾ ਆਪਾਂ ਬਣਵਾਈ, ਇਹ ਕਹਿੰਦਾ ਮੈਂ ਲਈ ਨਹੀਂ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਇਹ ਪਰਚੀਆਂ ਵੀ ਕਟਾਉਂਦਾ ਰਿਹਾ ਵਿਚਾਰਾ ਪਾਰਟੀ ਫੰਡ ਦੀਆਂ ਵੀ ਗਰੀਬਾਂ ਦਾ ਮਸੀਹਾ। ਇਹਨੂੰ ਹੁਣ ਪਤਾ ਲੱਗਿਆ ਵੀ ਇਹ ਤਾਂ ਠੱਗੀਆਂ ਮਾਰਦਾ। ਸੋ ਵੀਰੋ, ਇਹੋ ਜਿਹੇ ਬੰਦੇ ਤੋਂ ਦੂਰ ਰਿਹਾ ਕਰੋ। ਹੁਣ ਕੋਲੋਂ ਪੈਸੇ ਦੇ ਕੇ ਦੁਸ਼ਮਣੀ ਪਾ ਲਈ ਇਹਨੇ।
ਕੋਲੋਂ ਪੈਸੇ ਦੇ ਕੇ ਦੁਸ਼ਮਣੀ ਪਾ ਲਈ ਤੇ ਉਲਟਾ ਇਹਨੂੰ ਡਰਾਉਂਦਾ ਵੀ ਜੇ ਤੂੰ ਮੇਰੇ ਖਿਲਾਫ ਕੋਈ ਦਰਖਾਸਤ ਦਿੱਤੀ ਜਾਂ ਕੋਈ ਬੋਲਿਆ, ਕਿਸੇ ਕੋਲੇ ਗਿਆ, ਤਾਂ ਮੈਂ ਤੇਰੇ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਾਉਂਗਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਗੱਲ ਹੈ ਜਿਹੜੀ ਵਾਚ ਕੇ ਤੱਥਾਂ ਦੇ ਆਧਾਰ ਤੇ, ਇਹ ਵੀ ਨਹੀਂ ਵੀ ਅਸੀਂ ਕੋਈ ਇਹਦੀ ਬੈਕ ਤੇ ਖੜੇ ਹਾਂ ਵੀ ਜੋ ਅਸੀਂ ਕਹਿੰਦੇ ਉਹ ਸੱਚ ਹੈ। ਜੋ ਇਹਦੀਆਂ ਰਸੀਦਾਂ ਹੈ, ਜੋ ਬੂਟਾ ਸਿੰਘ ਗਵਾਹ ਹੈ, ਬੂਟਾ ਸਿੰਘ ਰਾਹੀਂ ਯਾਰੀ ਦੋਸਤੀ ਪਈ ਹੈ, ਤਾਂ ਇਹਦੇ ਜਿਹੜੇ ਪੈਸੇ ਆ ਉਹ ਦਵਾਉਣੇ ਚਾਹੀਦੇ ਆ ਤੇ ਭਗਵੰਤ ਸਿੰਘ ਸਮਾਉ ਨੂੰ ਵੀ ਦੇਣੇ ਚਾਹੀਦੇ ਜੇ ਤੂੰ ਸਟਾਰ ਲੀਡਰ ਬਣਦਾ। ਤੇ ਇਹ ਕਿੰਨਾ ਕੁ ਚਿਰ ਚੱਲੂਗਾ ਕੰਮ? ਉਹ ਚਲੋ ਤਿੰਨ ਲੱਖ, ਸਾਢੇ ਤਿੰਨ ਲੱਖ ਦਾ ਸੋਨਾ ਇਹਦਾ, ਪੰਦਰਾਂ ਹਜ਼ਾਰ ਗੇਟ ਦਾ, ਇਹਦੇ ਨਾਲ ਉਮਰ ਨਹੀਂ ਲੰਘਦੀ ਹੁੰਦੀ ਭਗਵੰਤ ਸਿਆਂ। ਜ਼ਿੰਦਗੀ ਥੋੜੀ ਹੈ, ਛੋਟੀ ਹੈ, ਵੱਡੇ ਪੁਆੜੇ ਨਹੀਂ ਕਦੇ ਪਾਈਦੇ ਹੁੰਦੇ। ਸੋ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਨੂੰ ਨਿਆਂ ਮਿਲਣਾ ਚਾਹੀਦਾ। ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਤੇ ਨਹੀਂ ਭਾਈ ਫਿਰ ਅਸੀਂ ਇਕੱਠੇ ਕਰਕੇ ਆਪਦੇ ਯਾਰਾਂ ਦੋਸਤਾਂ ਤੋਂ ਤੇ ਇਹਦੇ ਜਿਹੜਾ ਹੈਗਾ ਪੈਸੇ ਤਾਂ ਦਵਾਵਾਂਗੇ। ਉਸ ਕੁੜੀ ਜਿਹੜੀ ਇਹਨੂੰ ਲੜਕੀ ਵਿਆਹੀ ਹੈ, ਉਹਨੂੰ ਜਾ ਕੇ ਕਹਾਂਗੇ ਭਾਈ ਬੀਬਾ ਵੀ ਗੁੱਸਾ ਛੱਡ, ਤਿਲ ਤੇਰਾ ਅਸੀਂ ਇਹਦੀ ਮਦਦ ਕਰਦੇ ਹਾਂ। ਹੁਣ ਇਹਦੇ ਘਰੇ ਕਲੇਸ਼ ਪੈ ਗਿਆ ਉਲਟਾ, ਹੁਣ ਪੂਰੀ ਗੱਲ ਨਹੀਂ ਅਗਲਾ ਦੱਸਦਾ ਹੁੰਦਾ। ਸੋ ਕੋਲੋਂ ਪੈਸੇ ਦੇ ਕੇ ਨਾ ਤਾਂ ਹੋ ਸਕਦਾ ਇਹਦੇ ਸਹੁਰਿਆਂ ਤੱਕ ਗੱਲ ਜਾਵੇ, ਉਹ ਇਹਦੇ ਸਹੁਰਿਆਂ ਨੇ ਹਾਰ ਪਾਇਆ ਸੀ ਤੇ ਕਿ ਹੋ ਸਕਦਾ ਅਗਲੇ ਦਾ ਰਿਸ਼ਤਾ ਟੁੱਟ ਜੇ। ਉਹ ਕਹਿੰਦਾ ਮੈਂ ਗਰੀਬਾਂ ਦਾ ਮਸੀਹਾ, ਇੱਧਰ ਇਹਦਾ ਘਰ ਪੱਟਣ ਟੁੱਟਣ ਨੂੰ ਫਿਰਦਾ। ਸੋ ਵੀਰੋ, ਇਹੋ ਜਿਹੇ ਲੀਡਰਾਂ ਤੋਂ ਦੂਰ ਰਿਹਾ ਕਰੋ, ਇਹਨਾਂ ਦੇ ਪੱਲੇ ਧੇਲੇ ਕੱਖ ਨਹੀਂ, ਕੋਈ ਤੁਹਾਨੂੰ ਕੁਛ ਨਹੀਂ ਦਵਾ ਸਕਦੇ। ਜੇ ਤੁਹਾਨੂੰ ਕੋਈ ਡਰਾਉਂਦਾ, ਜਿਵੇਂ ਇਹਨੂੰ ਡਰਾਉਂਦਾ ਵੀ ਮੈਂ ਐਸਸੀ ਐਕਟ ਦਾ ਪਰਚਾ ਦਰਜ ਕਰਾ ਦੂੰ, ਸਾਡਾ ਇਸ ਚੈਨਲ ਤੇ ਨੰਬਰ ਹੈ, ਤਾਂ ਜੇ ਕਿਸੇ ਨਾਲ ਵੀ ਧੱਕਾ ਕਰਦਾ ਉਹ ਪਿੰਡਾਂ 'ਚ ਜਾ ਕੇ ਜਾਂ ਧੜੇਬਾਜ਼ੀਆਂ ਬਣਾਉਂਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਅਸੀਂ ਵਰਲਡ ਹਿਊਮਨ ਰਾਈਟਸ ਕੌਂਸਲ ਮਨੁੱਖੀ ਅਧਿਕਾਰ ਦੇ ਵਿੱਚ ਕੰਮ ਕਰਦੇ ਹਾਂ, ਕੋਈ ਤੁਹਾਡਾ ਪੈਸਾ ਨਹੀਂ ਲੱਗੂਗਾ। ਤਾਂ ਉਹਦੇ ਖਿਲਾਫ ਆ ਜਿਹੜੀ ਆਪਾਂ ਕਾਰਵਾਈ ਕਰਾਵਾਂਗੇ ਪ੍ਰਸ਼ਾਸਨ ਤੋਂ। ਜਾਂ ਤਾਂ ਇਹਦੇ ਵਿਚਾਰੇ ਦੇ ਪੈਸੇ ਦੇ ਜਾ ਭਾਈ ਜੇ ਇਸ ਮਾਧਿਅਮ ਰਾਹੀਂ ਸੁਣਦਾ, ਤੇ ਨਹੀਂ ਫਿਰ ਜਿਹੋ ਜਿਹਾ ਹੋਊਗਾ ਪਰਚਾ ਤਾਂ ਇਹ ਦਰਜ ਕਰਾਊਗਾ ਤੇ ਅਗਲੇ ਦੇ ਘਰੇ ਕਲੇਸ਼ ਪੈ ਗਿਆ। ਇਸ ਕਰਕੇ ਇਹਨੂੰ ਅੱਗੇ ਲਿਆਉਣਾ ਸਾਡਾ ਫਰਜ਼ ਇਹ ਸੀਗਾ ਕਿ ਦੀਵੇ ਥੱਲੇ ਹਨੇਰਾ ਹੈ ਨਾ, ਇਹ ਪਰਚੀਆਂ ਕਟਾਉਂਦਾ ਰਿਹਾ, ਨਾਲੇ ਕੋਲੋਂ ਪੈਸੇ ਦੇ ਕੇ ਸੋਨਾ ਦੇ ਕੇ ਲੜਾਈ ਮੁੱਲ ਲੈ ਲਈ। ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਲੋਕ ਹੈ ਉਹ ਇਹੋ ਜਿਹੇ ਲੀਡਰਾਂ ਤੋਂ ਦੂਰ ਰਹਿਣਗੇ। ਦੋ ਦੋ ਤਿੰਨ ਨੇ ਸਾਡੇ ਮਾਨਸਾ ਦੇ ਵਿੱਚ, ਇਹ ਲੜਾਈ ਮੁੱਲ ਲੈਂਦੇ ਨੇ, ਧਰਨੇ ਲਾਉਣੇ, ਪੁਲਿਸ ਨੂੰ ਗੁੰਮਰਾਹ ਕਰਨਾ, ਪ੍ਰਸ਼ਾਸਨ ਨੂੰ ਗੁੰਮਰਾਹ ਕਰਨਾ, ਤੇ ਫਿਰ ਸਮਝੌਤੇ ਹੋ ਜਾਂਦੇ ਨੇ ਲੈ ਦੇ ਕੇ। ਕਿੱਧਰੇ ਫਿਰ ਛਿਹੱਤਰ ਦੇ ਕੇਸ ਉੱਡ ਜਾਂਦੇ ਆ, ਕਿੱਧਰੇ ਫਿਰ ਦੂਜੇ ਕੇਸ ਉੱਡ ਜਾਂਦੇ ਆ, ਤੁ- ਤੁਹਾਨੂੰ ਪਤਾ ਹੀ ਹੈ। ਤੇ ਕਿਸੇ ਨੂੰ ਖੱਜਲ ਖੁਆਰ ਕਰਨਾ, ਕਿਸੇ ਦਾ ਘਰ ਪਾੜਨਾ, ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਪੈਸਾ ਜਿਹੜਾ ਹੱਕ ਹਲਾਲ ਦਾ ਹੀ ਨਾਲ ਜਾਂਦਾ ਹੁੰਦਾ। ਭਗਵੰਤ ਸਿਆਂ, ਤੇ ਕਾਮਰੇਡ ਤਾਂ ਇਮਾਨਦਾਰ ਸੀਗੇ। ਜੇ ਤੂੰ ਸਹੀ ਕਾਮਰੇਡ ਆ ਤਾਂ ਇਹਦੇ ਪੈਸੇ ਪਹੁੰਚਦੇ ਕਰਦੇ, ਤੇ ਨਹੀਂ ਇਹਦੇ ਕੋਲ ਹੋਰ ਵੱਡੇ ਸੱਪ ਹੈ, ਇਹਦੇ ਕੋਲ ਹੋਰ ਵੱਡੇ ਸੱਪ ਹੈ ਇਹਦੇ ਖਿਲਾਫ, ਕਿਉਂ ਇਕੱਠੇ ਰਹੇ ਆ ਇਹ। ਇਹ ਕੱਲ੍ਹ ਨੂੰ ਹੋਰ ਵੀ ਕੁਝ ਲਿਆਊਗਾ, ਕਹਿੰਦਾ ਸੀ ਮੈਂ ਮਸਾਲਾ ਦਿੰਨਾ ਤੁਹਾਨੂੰ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ ਤੇ ਲਾਹਨਤਾਂ ਜ਼ਰੂਰ ਪਾਉਣੀਆਂ, ਕਮੈਂਟਾਂ ਦੇ ਵਿੱਚ ਦੱਸਣਾ, ਤੇ ਤਾਂ ਜੋ ਵਿਚਾਰਾ ਹਰਪ੍ਰੀਤ ਮਿਸਤਰੀ ਭਾਈਚਾਰੇ ਦੇ ਵਿੱਚੋਂ ਇਹਦਾ ਆਪਾਂ ਮਦਦ ਕਰ ਸਕੀਏ ਤੇ ਇਹਦਾ ਜਿਹੜੀ ਆਵਾਜ਼ ਉਠਾਈਏ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਸਮਾਨ ਹੈ, ਹਾਰ ਹੈ ਸੋਨੇ ਦਾ, ਪੈਸੇ ਹੈ, ਇਹ ਦਵਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।